ਇਕ ਤਰ੍ਹਾਂ ਨੂੰ ਜਲਤੋ ਜਲਤ ਫਾਂਸੀ ਦਿੱਤੀ ਹੈ ਫਿਰ ਇਹ ਕਹਾਂ ਜਦੋਂ ਸਰਨੇ ਕਿਹਾ ਵੀ ਇਹ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਜੋ ਜਿਹੜਾ ਇਹ ਕਾਤਲ ਆ ਕਾਤਲ ਆ ਕਾਤਲੀ ਆ ਜਿਹੜਾ ਪਹਿਲਾਂ ਆਇਆ ਇੱਥੇ ਜੀ ਠੀਕ ਹੈ ਇਦਾਂ ਦਾ ਕੋਈ ਹੋਰ ਬੰਦਾ ਇੱਥੇ ਆ ਨਾ ਸਕੇ ਜੇ ਆਵੇ ਤਾਂ ਉਹਦੀ ਸਾਰੀ ਵੈਰੀਫਿਕੇਸ਼ਨ ਹੋ ਕੇ ਫਿਰ ਆਵੇ ਤੇ ਜੀ ਕੀ ਮੰਗਦੇ ਇਨਸਾਫ ਮੰਗਦੇ ਆ ਫੜ ਲਾ ਮਾਈ ਆਪਣੇ ਮੂੰਹ ਦੇ ਲੱਗੇ ਲੱਗੇ ਬੋਲਦੇ ਜੋ ਕਹਿਣਾ ਮੈਂ ਮੈਂ ਬਸ ਇਹ ਕਰਨੀ ਉਹਨੂੰ ਸਾਹਮਣੇ ਲਿਆ ਕੇ ਇਹੀ ਪੁੱਛਣਾ ਵੀ ਉਹਦਾ ਕੇਸ ਜੋ ਸੀ ਜਿਹੜਾ ਤੋਂ ਮਾਰਿਆ ਉਹਨੂੰ ਬਸ ਉਸ ਤੋਂ ਬਾਅਦ ਫਾਂਸੀ ਦਿੱਤੀ ਜਾਵੇ ਮੈਂ ਇਹ ਹੀ ਮੰਗ ਕੱਢੀ ਸਰਕਾਰ ਤੋਂ ਜਿਹੜਾ ਪਿਛਲੇ ਦਿਨੀ ਪ੍ਰਵਾਸੀ ਨੇ ਬਹੁਤ ਬੇਰਹਿਮੀ ਨਾਲ 5 ਸਾਲਾਂ ਬੱਚੇ ਦਾ ਕਤਲ ਕੀਤਾ ਸੀਗਾ ਉਹਦੇ ਪਿਤਾ ਜੀ ਅਮਨਦੀਪ ਸਿੰਘ ਉਸ ਬੱਚੇ ਦੇ ਮਦਰ ਮੇਰੇ ਨਾਲ ਬਰਾਜਮਾਨ ਨੇ ਉਹਨਾਂ ਦੇ ਹੋਰ ਰਿਸ਼ਤੇਦਾਰ ਪਰਿਵਾਰ ਦੇ ਮੈਂਬਰ ਉਹ ਸਪੀਡਤ ਬੱਚੇ ਦੇ ਦਾਦਾ ਜੀ ਪਿੰਡ ਦੇ ਸਰਪੰਚ ਕੁੰਦਨ ਸਿੰਘ ਪਿੰਡ ਦੇ ਪੰਜ ਮੈਂਬਰ ਪੰਚਾਇਤ ਸੁਸਾਇਟੀ ਦੇ ਮੈਂਬਰ ਉਹ ਲੋਕ ਬੈਠੇ ਨੇ ਜਿਹੜੇ ਇਸ ਪਰਿਵਾਰ ਨਾਲ ਹਮਦਰਦੀ ਵੀ ਕਰਦੇ ਨੇ ਔਰ ਚਾਹੁੰਦੇ ਨੇ ਕਿ ਇਹ ਜਿਹੜਾ ਮਸਲਾ ਹੈ ਇਹ ਸਾਰੇ ਪੰਜਾਬ ਦੇ ਲੋਕਾਂ ਤੱਕ ਇਸ ਦਾ ਸੁਨੇਹਾ ਪਹੁੰਚ ਸਕੇ ਸੁਣਿਆ ਇਹ ਆ ਮੇਰੇ ਵੀਰੋ ਕਿ ਠੀਕ ਹੈ ਇਹਨਾਂ ਦਾ ਤਾਂ ਹੁਣ ਬਹੁਤ ਭਾਰੀ ਨੁਕਸਾਨ ਹੋ ਗਿਆ ਉਹ ਤਾਂ ਆਪਾਂ ਬੱਚੇ ਨੂੰ ਸ਼ਾਇਦ ਵਾਪਸ ਨਹੀਂ ਲਿਆ ਸਕਦੇ ਪਰ ਜਿਸ ਟੰਗ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਧੜਾ ਧੜ ਐਡੇ ਵੱਡੇ ਪੱਜਰ ਪੱਦਰ ਤੇ ਗੈਰ ਪੰਜਾਬੀ ਪਿਛਲੇ ਕੁਝ ਸਾਲਾਂ ਤੋਂ ਵਸ ਗਏ ਨੇ ਆਣ ਕੇ ਉਹ ਔਰ ਉਹਦਾ ਬਹੁਤ ਵੱਡਾ ਨਤੀਜਾ ਇਹ ਨਿਕਲ ਰਿਹਾ ਕਿ ਕ੍ਰਾਈਮ ਬਹੁਤ ਵਧ ਰਿਹਾ ਵਾ ਤੁਸੀਂ ਦੇਖ ਹੀ ਲਿਆ ਇਹ ਤੁਸੀਂ ਅਗਰ ਅਸੀਂ ਤੁਹਾਨੂੰ ਫੋਟੋਜ਼ ਹੀ ਨਹੀਂ ਦਿਖਾ ਸਕਦੇ ਕਿ ਕਿਵੇਂ 3rd ਡਿਗਰੀ ਟੌਰਚਰ ਕਰਕੇ ਉਸ ਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਉਹਨੂੰ ਬਹੁਤ ਜ਼ਾਲਮਾਨਾ ਢੰਗ ਦੇ ਨਾਲ ਮਾਰਿਆ ਗਿਆ ਇਹ ਤਾਂ ਹੋ ਗਿਆ ਇੱਕ ਇੰਡੀਵਿਜੂਅਲ ਦਾ ਇਸ਼ੂ ਪਰ ਗਾ ਪੰਜਾਬ ਨੂੰ ਅਸੀਂ ਕਿਵੇਂ ਬਚਾਉਣਾ ਕਿਉਂਕਿ ਪੰਜਾਬ ਇੱਕ ਛੋਟੀ ਜੀ ਸਟੇਟ ਹੈ ਔਰ ਪੰਜਾਬੀ ਭਾਸ਼ਾ ਕੇਵਲ ਦੇਸ਼ ਵਿੱਚ ਕੋਈ ਅਗਰ ਨੰਬਰ 1 ਤੇ ਜ਼ੁਬਾਨ ਬੋਲੀ ਜਾਂਦੀ ਤਾਂ ਪੰਜਾਬ ਆ ਜੇ ਤੁਹਾਨੂੰ ਆ ਸਾਰੀਆਂ ਪੱਗਾਂ ਦੇਖਦੀਆਂ ਠੀਕ ਹੈ ਸਾਰੇ ਦੇਸ਼ ਵਿੱਚ ਸਾਡੇ ਸਿੱਖਾਂ ਦੇ ਪਰਿਵਾਰ ਬਸੇ ਹੋਏ ਨੇ ਲੇਕਿਨ ਜਿਹੜੀ ਪਹਿਚਾਨ ਹੈ ਪੱਗ ਦੀ ਉਹ ਸਾਡੇ ਇਕੱਲੇ ਪੰਜਾਬ ਦੇ ਵਿੱਚ ਆ ਔਰ ਇਸ ਪੰਜਾਬ 'ਚ ਅਗਰ ਐਡੇ ਵੱਡੇ ਪੱਦਰ ਦੇ ਉੱਤੇ ਹਮਲਾ ਹੋ ਜੇਗਾ ਬਾਹਰੋਂ ਜਿਹੜਾ ਕਿ ਪਿਛਲੇ ਕੁਝ ਸਾਲਾਂ ਤੋਂ ਤੁਰਿਆ ਆਉਂਦਾ ਲਗਾਤਾਰ ਚੱਲੀ ਆਉਂਦਾ ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਬੱਤੋਬਾ ਨੀਤਾ ਇੱਕ ਦਹਾਕੇ ਦੀ ਗੱਲ ਹੈ ਕਿ ਸਾਡੀ ਜ਼ੁਬਾਨ ਵੀ ਉੱਡ ਜੂ ਇੱਥੋਂ ਸਾਡੀਆਂ ਪੱਗਾਂ ਵੀ ਖਤਮ ਹੋ ਜਾਣਗੀਆਂ ਸਾਡਾ ਸੱਭਿਆਚਾਰ ਵੀ ਖਤਮ ਹੋ ਜਾਊਗਾ ਤੇ ਸਾਡਾ ਜਿਹੜਾ ਇੱਥੇ ਪੰਜਾਬ ਦਾ ਇੱਕ ਭਾਈਚਾਰਕ ਸਾਂਝ ਉਹ ਵੀ ਖਤਮ ਹੋ ਜੂਗੀ ਇਸ ਨੂੰ ਰੋਕਿਆ ਕਿਵੇਂ ਜਾ ਸਕਦਾ ਬਹੁਤ ਸਾਰੇ ਪਿੰਡਾਂ ਦੀਆਂ ಗ್ರಾಮ ਪੰਚਾਇਤਸ ਮਤੇ ਪਾਉਣ ਲੱਗੀਆਂ ਹੁਣ ਮੇਰੇ ਖਿਆਲ ਆ ਰੋਪੜ ਸਾਈਡ ਤੋਂ ਹੁਸ਼ਾਰਪੁਰ ਸਾਈਡ ਤੋਂ ਬਹੁਤ ਲੋਕਾਂ ਨੇ ਪਾਈਆਂ ਇਸ ਮਸਲੇ ਦਾ ਹੱਲ ਨਹੀਂਗਾ ਇਹਦਾ ਹੱਲ ਹੈਗਾ ਕਿ ਪੰਜਾਬ ਦੀ ਵਿਧਾਨ ਸਭਾ ਜਿਹੜੀ ਕੰਪੀਟੈਂਟ ਅਥਾਰਟੀ ਆ ਉਹ ਇੱਕ ਮਤਾ ਪਾਸ ਕਰੇ ਇੱਕ ਕਾਨੂੰਨ ਲਾਗੂ ਕਰੇ ਔਰ ਉਹਦੇ ਕਾਨੂੰਨ ਦੇ ਲਾਗੂ ਕਰਨ ਵਾਸਤੇ ਮੈਂ ਬਤੌਰ ਐਮਐਲਏ ਜਨਵਰੀ 2017 ਵਿੱਚ ਆਪਣੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਦਫ਼ਤਰ ਵਿੱਚ ਗਿਆ ਉਹਨਾਂ ਨੂੰ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਅ ਹੈ ਆ ਹੁਣ 2025 ਚ ਜਿਵੇਂ ਉੱਤਰਾਖੰਡ ਸਰਕਾਰ ਭਾਜਪੀ ਦੀ ਰੂਲ ਸਟੇਟ ਆ ਉਹਨਾਂ ਨੇ ਕਾਨੂੰਨ ਬਣਾਤਾ ਰਾਜਸਥਾਨ ਵਿੱਚ ਹੈ ਗੁਜਰਾਤ ਵਿੱਚ ਹੈ ਕਿ ਕੋਈ ਵੀ ਬਾਹਰੋਂ ਆਣ ਕੇ ਸਾਡੇ ਸੂਬੇ ਦੇ ਵਿੱਚ ਨਾ ਜ਼ਮੀਨ ਖਰੀਦ ਸਕਦਾ ਨਾ ਵੋਟਰ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ ਅਗਰ ਇਹ 2023 ਵਿੱਚ ਬਿਲ ਇੰਟਰੋਡਿਊਸ ਕੀਤਾ ਹੁੰਦਾ ਤਾਂ ਸ਼ਾਇਦ ਇਹਨਾਂ ਦਾ ਬੱਚਾ ਬਚ ਜਾਂਦਾ ਸ਼ਾਇਦ ਕੱਲ ਇੱਕ ਲੜਕੀ ਦੇ ਉੱਤੇ ਵੀ ਹਮਲਾ ਕੀਤਾ ਗਿਆ ਪ੍ਰੀਤਨਗਰ ਸੁਸਾਇਟੀ ਆ ਕਲੋਨੀ ਜਲੰਧਰ ਵਿੱਚ ਉਹ ਉਹ ਤਾਂ ਲੋਕਾਂ ਦੀ ਹੁਸ਼ਿਆਰੀ ਦੇ ਕਰਕੇ ਲੜਕੀ ਨੂੰ ਬਿਲਕੁਲ ਉਹ ਉਹ ਉਹਨੂੰ ਬਲਾਤਕਾਰਨ ਬਲਾਤਕਾਰ ਕਰਨ ਦੇ ਪ੍ਰੋਗਰਾਮ ਵਿੱਚ ਇੱਕ ਪ੍ਰਵਾਸੀ ਸੀਗਾ ਲੇਕਿਨ ਲੋਕਾਂ ਨੇ ਉੱਥੇ ਤੇ ਪੁਲਿਸ ਨੇ ਟਾਈਮ ਸਿਰ ਆਣ ਕੇ ਪਹੁੰਚ ਕੇ ਉਸ ਦਾ ਬਚਾ ਲਿਆ ਪਰ ਕਿੰਨਿਆਂ ਨੂੰ ਤੁਸੀਂ ਐਵੇਂ ਬਚਾਵੋਗੇ ਕਿੰਨਿਆਂ ਬੱਚਿਆਂ ਦੇ ਉੱਤੇ ਆਪਣੀ ਨਿਗਰ ਰੱਖੋਗੇ ਔਰ ਕਿਵੇਂ ਆਪਾਂ ਆਪਣੇ ਪੰਜਾਬ ਦਾ ਇਹ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਪ੍ਰੋਟੈਕਟ ਕਰ ਸਕਦੇ ਇੱਕੋ ਇੱਕ ਹੱਲ ਹੈ ਮੇਰੇ ਵੀਰੋ ਪੰਚਾਇਤਾਂ ਦੇ ਮਤੇ ਪਾਉਣ ਨਾਲ 13000 ਪਿੰਡਾਂ 13000 ਪਿੰਡਾਂ ਦੇ ਵਿੱਚ ਕਿਹੜੇ ਵੇਲੇ ਮਤੇ ਪੈਣਗੇ ਤੇ ਕਿੱਦਾਂ ਆਪ ਰੋਕਾਂਗੇ ਇਹ ਪੰਜਾਬ ਸਰਕਾਰ ਕੰਪੀਟੈਂਟ ਅਥਾਰਟੀ ਆ ਜੇ ਇਹ ਚਾਣ ਤੇ ਇਹ ਬਿੱਲ ਲਾਗੂ ਕੀਤਾ ਜਾਵੇ ਔਰ ਮੈਂ ਤਾਂ ਇਹ ਕਹਿ ਰਿਹਾ ਹਾਂ ਵਾ ਭਗਵੰਤਪਾਨ ਦੇ ਮੈਂ ਬਿਆਨ ਸੁਣ ਰਿਹਾ ਕਿ ਸਾਡੇ ਵੀ ਬੱਚੇ ਦੂਜੇ ਸੂਬਿਆਂ ਵਿੱਚ ਜਾਂਦੇ ਇਹਦੇ ਬਹੁਤ ਅੰਤਰ ਆ ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ ਕੈਨੇਡਾ ਤੇ ਅਮਰੀਕਾ ਤੇ ਆਸਟ੍ਰੇਲੀਆ ਵਗੈਰਾ ਜਾਂਦੇ ਨੇ ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਕੋਈ ਵੀ ਦੇਸ਼ ਬਿਨਾ ਸ਼ਰਤਾਂ ਪੂਰੀਆਂ ਕੀਤੇ ਇਜਾਜ਼ਤ ਨਹੀਂ ਦਿੰਦਾ ਕਿਸੇ ਬਾਹਰਲੇ ਨੂੰ ਹੋਣ ਦੀ ਪਹਿਲੀ ਗੱਲ ਤਾਂ ਪਾਸਪੋਰਟ ਦੀ ਸ਼ਰਤ ਹੈ ਫਿਰ ਵੀਜ਼ਾ ਸ਼ਰਤ ਹੈ ਫਿਰ ਤੁਸੀਂ ਅਗਰ ਬੜਨਾ ਵਾ ਉਥੋਂ ਦੇ ਪੀਆਰ ਬੜਨਾ ਪਰਮਨੈਂਟ ਰੈਜ਼ੀਡੈਂਸੀ ਲੈਣੀ ਆ ਤੇ ਐਡੇ ਵੱਡੇ ਪੁਲੰਦਾ ਕਾਗਜ਼ਾਂ ਦਾ ਲੈਂਦੇ ਨੇ ਨਾਲ 25 30 50 ਲੱਖ ਰੁਪਏ ਲੈਂਦੇ ਫਿਰ ਤੁਹਾਨੂੰ ਉੱਥੇ ਬਸਣ ਦਿੰਦੇ ਭਗਵੰਤ ਮਾਨ ਇੱਕ ਅੰਤਰ ਸਮਝੋ ਦੂਸਰੀ ਇੱਕ ਹੋਰ ਗੱਲ ਅੱਛੀ ਤਰ੍ਹਾਂ ਸਮਝੋ ਕਿ ਪੰਜਾਬ ਮੈਂ ਜਿੱਦਾਂ ਕਿਹਾ ਕਿ ਮਾਈਨੋਰਿਟੀ ਸਟੇਟ ਹੈ ਸਾਡੀ ਆਬਾਦੀ ਪੰਜਾਬ ਦੇ ਵਿੱਚ ਸਿਰਫ ਇੱਥੇ ਅਸੀਂ ਕੁਲ ਬੈਠੇ ਆ ਜੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਸ਼ਰਤਾਂ ਪੂਰੀਆਂ ਕਰਕੇ ਸਾਰੇ ਦੇਸ਼ਾਂ ਵਿੱਚ ਚਲੇ ਗਏ ਓਕੇ ਆ ਲੇਕਿਨ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਲੱਖਾਂ ਦੀ ਤعداد ਵਿੱਚ ਗੈਰ ਪੰਜਾਬੀ ਤੇ ਪ੍ਰਵਾਸੀ ਇਥੇ ਆ ਚੁੱਕੇ ਨੇ ਜਿਨ੍ਹਾਂ ਦਾ ਕੋਈ ਟਰੈਕ ਰਿਕਾਰਡ ਨਹੀਂਗਾ ਜਿਨ੍ਹਾਂ ਦਾ ਕੋਈ ਪੁਲਿਸ ਦੇ ਕੋਲ ਕਿਸੇ ਤਰ੍ਹਾਂ ਦਾ ਵੇਰਵਾ ਨਹੀਂਗਾ ਚਾਹੇ ਉਹ ਕਿਸੇ ਵੀ ਸ਼ਹਿਰ ਵਿੱਚ ਕਸਬੇ ਵਿੱਚ ਬਸਤੀ ਜਾਣ ਕੇ ਵਸ ਗਏ ਨੇ ਔਰ ਬਹੁਤ ਸਾਰਾ ਕ੍ਰਾਈਮ ਅਨਡਿਟੈਕਟਿਡ ਹੈ فرض ਕਰੋ ਮੇਰੇ ਇਲਾਕੇ ਦੇ ਵਿੱਚ ਮੈਂ ਦੱਸਿਆ ਪਹਿਲਾਂ ਕਿ ਇੱਕ ਸਾਡੇ ਗੁਰਮੀਤ ਸਿੰਘ ਨਾਮੀ ਖਾਨਪੁਰ ਪਿੰਡ ਦੇ ਜ਼ਿਮੀਦਾਰ ਨੂੰ ਮਾਰ ਗਿਆ ਉਹਨੂੰ ਜਾ ਕੇ ਨੇਪਾਲ ਦੇ ਬਾਰਡਰ ਤੋਂ ਫੜ ਕੇ ਲੈ ਕੇ ਆਏ ਕਿਉਂਕਿ ਉਹਦਾ ਫੋਨ ਲੈ ਗਿਆ ਸੀਗਾ ਅਗਰ ਫੋਨ ਨਾ ਲੈ ਕੇ ਗਿਆ ਹਾਂ ਤਾਂ ਗੁਰਮੀਤ ਸਿੰਘ ਦਾ ਤੇ ਉਹ ਬੰਦਾ ਫੜਿਆ ਨਹੀਂ ਸੀ ਜਾਣਾ ਸੋ ਇੱਕ ਤਾਂ ਕ੍ਰਾਈਮ ਨੂੰ ਚੈੱਕ ਕਰਨ ਵਾਸਤੇ ਪਰ ਦੂਸਰਾ ਸਭ ਤੋਂ ਇੰਪੋਰਟੈਂਟ ਹੈ ਸਾਡੀ ਪਹਿਚਾਨ ਸਾਡੀ ਆਇਡੈਂਟਿਟੀ ਅਗਰ ਅਸੀਂ ਇਸ ਕਾਨੂੰਨ ਨੂੰ ਪੰਜਾਬ ਦੇ ਵਿੱਚ ਤੁਰੰਤ ਲਾਗੂ ਨਹੀਂ ਕਰਾਂਗੇ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆਬਾਦੀ ਦਾ ਸੰਤੁਲਨ ਜਿਹੜਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਬਹੁਤ ਬੁਰੀ ਤਰ੍ਹਾਂ بگੜ ਜਾਵੇਗਾ ਇਸ ਨੂੰ ਰੋਕਣ ਵਾਸਤੇ ਮੈਂ ਫਿਰ ਪੁਰਜ਼ੋਰ ਮੇਰੀ ਅਪੀਲ ਹੈ ਭਗਵੰਤ ਸਿੰਘ ਮਾਨ ਨੂੰ ਸਾਡੇ ਚੀਫ ਮਿਨਿਸਟਰ ਹੋ ਤੁਹਾਨੂੰ ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਚੁਣਿਆ ਵਾ ਤੁਸੀਂ ਘੱਟੋ ਘੱਟ ਹੋਰ ਨਹੀਂ ਕੁਝ ਕਰ ਸਕਦੇ ਤੇ ਜਿਵੇਂ ਦੂਸਰੀ ਸਟੇਟਸ ਨੇ ਇਹ ਲਾਅ ਬਣਾਇਆ ਉਹ ਲਾਅ ਤਾਂ ਤੁਸੀਂ ਬਣਾ ਸਕਦੇ ਹੋ ਤੁਸੀਂ 3 ਸਾਲ ਤੋਂ ਮੇਰਾ ਬਿੱਲ ਠੰਡੇ ਬਸਤੇ ਵਿੱਚ ਪਾ ਕੇ ਰੱਖਿਆ ਬਹਾਨੇ ਸਾਜ਼ੀ ਕਰਦੇ ਹੋ ਕਿ ਤੁਹਾਡੇ ਉੱਤੇ ਕੋਈ ਕੇਜਰੀਵਾਲ ਦਾ ਸਸੋੜੀਆ ਦਾ ਇਹਨਾਂ ਲੋਕਾਂ ਦਾ ਪ੍ਰੈਸ਼ਰ ਹੈ ਕਿ ਇੱਥੇ ਨਹੀਂ ਬਿੱਲ ਬਣਨਾ ਚਾਹੀਦਾ ਇਹ ਬਿੱਲ ਤਾਂ ਜਾਂ ਤਾਂ ਹੋਵੇ ਨਾ ਕਿ ਅਸੀਂ ਕੋਈ ਇਹੋ ਜਿਹੀ ਗੱਲ ਕਰ ਰਹੇ ਜਿਹੜੀ ਦੇਸ਼ ਵਿੱਚ ਕਦੀ ਨਹੀਂ ਹੋਈ ਹਿਮਾਚਲ ਪ੍ਰਦੇਸ਼ ਨੇ ਤਾਂ 50 ਸਾਲ ਪਹਿਲਾਂ ਬਣਾਇਆ ਹੋਇਆ ਡਾਕਟਰ ਵਾਇਸ ਪਰਮਾ ਚੀਫ ਮਿੰਿਸਟਰ ਸੀਗੇ ਦੂਰੰਦੇਸ਼ ਹੁਣੇ ਆ ਉਹਨਾਂ ਨੇ ਕਿਹਾ ਮੈਂ ਆਪਣੀ ਛੋਟੀ ਜੀ ਸਟੇਟ ਆ ਹਿਮਾਚਲ ਦੇ ਬਾਗ ਬਚਾਵਾਂ ਇਹਦੇ ਲੋਕਾਂ ਦੀ ਆਪਣੀ ਜ਼ੁਬਾਨ ਬਚਾਲਾ ਆਪਣਾ ਪਹਿਰਾਵਾ ਬਚਾਲਾ ਉਹਨਾਂ ਨੇ 50 ਸਾਲ ਪਹਿਲਾਂ ਇਹ ਬਿਲ ਇੰਟਰਡਿਊਸ ਕੀਤਾ ਤੁਸੀਂ ਹਿਮਾਚਲ ਵਿੱਚ 1 ਇੰਚ ਜ਼ਮੀਨ 1 ਇੰਚ ਜ਼ਮੀਨ ਨਹੀਂ ਲੈ ਸਕਦੇ ਸਰਕਾਰੀ ਨੌਕਰੀ ਨਹੀਂ ਲੈ ਸਕਦੇ ਤੁਸੀਂ ਕਿਸੇ ਤਰ੍ਹਾਂ ਦਾ ਉੱਥੇ ਕੋਈ ਵੋਟਰ ਨਹੀਂ ਬਣ ਸਕਦੇ ਅੱਜ ਪੰਜਾਬ ਸਰਕਾਰ ਨੂੰ ਜਦ ਤੱਕ ਤੁਸੀਂ ਲਾ ਨਹੀਂ ਬਣਾਉਂਦੇ ਘੱਟੋ ਘੱਟ ਸਾਡੇ ਆਧਾਰ ਕਾਰਡ ਹੀ ਨਾ ਬਣਨ ਦਿਓ ਇਹਨਾਂ ਦੇ ਇੱਕ ਆਧਾਰ ਕਾਰਡ ਬਿਹਾਰ ਤੇ ਉੱਤਰ ਪ੍ਰਦੇਸ਼ ਦਾ ਬਣਿਆ ਹੋਇਆ ਇੱਕ ਆਧਾਰ ਕਾਰਡ ਡਬਲ ਇੱਥੇ ਬਣ ਰਿਹਾ ਇਹਦਾ ਮਤਲਬ ਉਹ ਅਲਟੀਮੇਟਲੀ ਵੋਟਰ ਵੀ ਬਣ ਜਾਣਗੇ ਔਰ ਵੋਟ ਚੋਰੀ ਦਾ ਕਿੱਡਾ ਵੱਡਾ ਇਲਜ਼ਾਮ ਚੱਲ ਰਿਹਾ ਇਸ ਵਕਤ ਦੇਸ਼ ਵਿੱਚ ਰਾਹੁਲ ਗਾਂਧੀ ਨੇ ਕਿੱਡਾ ਵੱਡਾ ਮਸਲਾ ਚੁੱਕਿਆ ਕਿ ਵੋਟਾਂ ਦੀ ਚੋਰੀ ਹੋ ਰਹੀ ਹੈ ਸਾਡੇ ਦੇਸ਼ ਵਿੱਚ ਇੱਕ ਪੰਜਾਬ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ ਐਸ ਆਈ ਆਰ ਚੋਣ ਕਮਿਸ਼ਨ ਨੇ ਸ਼ੁਰੂ ਕਰ ਦਿੱਤਾ ਵਾ ਅਗਰ ਆਪਾਂ ਸਾਰਿਆਂ ਨੇ ਨਾ ਰੋਕਿਆ ਇਹਨਾਂ ਦੇ ਆਧਾਰ ਕਾਰਡ ਨਾ ਕਟਵਾਏ ਇਹਨਾਂ ਨੂੰ ਵੋਟਾਂ ਬੰਨਣ ਦਿੱਤੀਆਂ ਤਾਂ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ ਕਿ 2027 ਦੀ ਇਲੈਕਸ਼ਨ ਜਿਹੜੀ ਆ ਉਹਦੇ ਅਲੱਗ ਨਤੀਜੇ ਤੇ ਅਲੱਗ ਰੰਗ ਹੋਣਗੇ ਇਹ ਤਾਂ ਕੋਈ ਐਸ ਨੂੰ ਜਾਣਬੁੱਝ ਕੇ ਕਰਵਾ ਰਿਆ ਵਾ ਤੇ ਸਾਡੀ ਸਟੇਟ ਇਹਨੂੰ ਰੋਕ ਨਹੀਂ ਪਾਰੇ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਵਾਇਲੈਂਸ ਨਹੀਂ ਕਰਨਾ ਬਿਲਕੁਲ ਵੀ। ਆਪਾਂ ਇੱਕ ਮੁੱਦਾ ਉਠਾ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਬਹੁਤ ਵੱਡੀ ਤਰ੍ਹਾਂ ਚੱਲੇ ਨੇ। ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਅਸੀਂ ਪੰਜਾਬ ਦੇ ਬਾਹਰ ਕੋਈ ਜੀ ਕੰਡੇ ਵਾਲੀ ਤਾਰ ਲਾ ਦੇਣੀ ਆ। ਅਸੀਂ ਕਿਸੇ ਨੂੰ ਆਉਣ ਹੀ ਨਹੀਂ ਦੇਣਾ। ਇਹ ਨਹੀਂ ਮੈਂ ਕਹਿ ਰਿਹਾ। ਅਸੀਂ ਕਹਿੰਨੇ ਕਿ ਸਿਰਫ ਇੱਕ ਕਾਨੂੰਨ ਹੋਣਾ ਚਾਹੀਦਾ। ਉਹਦੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਜਿਹੜਾ ਮਰਜ਼ੀ ਆਵੇ ਕੰਮ ਵੀ ਕਰੇ, ਵਪਾਰ ਵੀ ਕਰੇ, ਇੰਡਸਟਰੀ ਵੀ ਲਾ ਸਕਦੇ ਆ। ਪਰ ਜਦੋਂ ਆਪਾਂ ਬਿਨਾਂ ਸ਼ਰਤ ਤੋਂ ਰੈਂਡਮਲੀ ਆਉਣੇ ਤਾਂ ਫਿਰ ਹਸ਼ਰ ਇਹ ਹੋਵੇਗਾ ਜਿਹੜਾ ਇਹਨਾਂ ਦੇ ਬੱਚੇ ਨੂੰ ਇਹਦਾ ਖਮਿਆਜ਼ਾ ਪੁਗਤਣਾ ਪਿਆ ਮੇਰੀ ਫਿਰ ਅਪੀਲ ਆ ਕਿ ਸ਼ਰਾਰਤੀ ਅੰਸਰ ਔਰ ਬਹੁਤ ਸਾਰੀਆਂ ਏਜੰਸੀਆਂ ਇਨਵੋਲਡ ਨੇ ਉਹ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਵਾਇਲੈਂਟ ਟਰਨ ਦੇਣਾ ਚਾਹਣਗੇ ਕਿ ਕਿਤੇ ਨਾ ਕਿਤੇ ਅਸੀਂ ਕਤਲਗਾਰਤ ਕਰਾ ਦਈਏ ਤਾਂ ਕਿ ਜਿਹੜਾ ਮੁੱਦਾ ਵਾ ਇਹਨੂੰ ਫਿਰ ਸਟੇਟ ਕੋਲ ਪਾਵਰ ਆ ਜਾਂਦੀ ਕਿ ਹੁਣ ਕਿਉਂਕਿ ਬਹੁਤ ਜ਼ਿਆਦਾ ਕਤਲਗਾਰਤ ਹੋ ਗਈ ਜਾਂ ਇਹ ਜਿਹੜਾ ਸਾਡੇ ਵੱਸੋਂ ਬਾਹਰ ਹੋ ਗਿਆ ਤੇ ਫਿਰ ਉਹ ਤੁਹਾਡੀ ਇਸ ਮੂਵਮੈਂਟ ਨੂੰ ਕਿਲ ਕਰ ਦੇਣਗੇ ਮਾਰ ਦੇਣਗੇ ਇਸ ਲਈ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਸਿਰਫ ਇਹ ਅਪੀਲ ਆ ਕਿ ਜਿੱਥੇ ਜਿੱਥੇ ਤੁਸੀਂ ਬੈਠੇ ਹੋ ਬਿਲਕੁਲ ਸ਼ਾਂਤ ਮਈ ਢੰਗ ਨਾਲ ਜਿਵੇਂ ਕਿਸਾਨਾਂ ਨੇ ਦਿੱਲੀ ਵਿੱਚ ਅੰਦੋਲਨ ਕੀਤਾ ਡੇਢ ਸਾਲ ਕਿਸੇ ਦੀ ਚੀਚੀ ਨੂੰ ਛੜੀਟ ਨਹੀਂ ਆਉਣ ਦਿੱਤੀ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਅਸੀਂ ਇਸ ਨੂੰ ਪੀਸਫੁਲ ਢੰਗ ਨਾਲ ਡੈਮੋਕਰੈਟਿਕ ਢੰਗ ਨਾਲ ਇਹਦਾ ਪ੍ਰਚਾਰ ਕਰਨਾ ਵਾ ਕਿ ਪੰਜਾਬ ਦੀ ਵਿਧਾਨ ਸਭਾ ਜੇ ਕਾਨੂੰਨ ਬਣਾ ਕੇ ਦੂਸਰੇ ਸੂਬਿਆਂ ਦੀ ਤਰਜ਼ ਤੇ ਸਾਡੇ ਸੂਬੇ ਨੂੰ ਦੀ ਡੈਮੋਗ੍ਰਾਫੀ ਨੂੰ ਆਬਾਦੀ ਦੇ ਸੰਤੁਲਨ ਨੂੰ ਸਾਡੀ ਸੱਭਿਆਚਾਰ ਤੇ ਸਾਡੀ ਜ਼ੁਬਾਨ ਨੂੰ ਸਾਡੇ ਪਹਿਰਾਵੇ ਨੂੰ ਮਹਿਫੂਜ਼ ਕੀਤਾ ਜਾਵੇ ਇਹ ਇੱਕ ਆਪਣਾ ਸੋਲ ਏਮ ਹੈ ਅਗਰ ਤੁਸੀਂ ਸਾਰੇ رائے ਕਰਨਾ ਵਰਲਡ ਓਵਰ ਜਿੱਥੇ ਤੁਸੀਂ ਮੇਰੀ ਗੱਲ ਪਹੁੰਚ ਰਹੀ ਆ ਅਗਰ ਤੁਸੀਂ ਕਹੋਗੇ ਕਿ ਆਪਾਂ ਇਹਦੇ ਵਾਸਤੇ ਕੋਈ ਜਨਤਕ ਇਕੱਠ ਕਰਨਾ ਪੰਜਾਬ ਸਰਕਾਰ ਤੇ ਤੇ ਪ੍ਰੈਸ਼ਰ ਪਾਉਣ ਵਾਸਤੇ ਤਾਂ ਫਿਰ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਆਪਣਾ مشਵਰਾ ਕਰਕੇ ਮੇਰੇ ਕਮੈਂਟ ਬਾਕਸ ਵਿੱਚ ਇਹ ਵੀ ਦੇਣਾ ਕਿ ਹਾਂ ਇਕੱਠ ਕਰਨ ਦੀ ਲੋੜ ਆ ਪਰੰਤੂ ਉਹਦੇ ਵਿੱਚ ਸਭ ਨੂੰ ਆਉਣਾ ਪਵੇਗਾ ਫਿਰ ਇਹ ਨਹੀਂ ਕਿ ਇਕੱਲਾ ਭਾਣੋਕੇ ਵਾਲੇ ਆ ਗਏ ਜਾਂ ਜਿਹੜੇ ਅਫੈਕਟਡ ਬੰਦੇ ਆ ਗਏ ਜਾਂ ਇਕੱਲਾ ਖੇਰਾ ਪਹੁੰਚ ਗਿਆ ਪਿਛਲੇ ਦਿਨਾਂ 'ਚ ਜਾਨਵਰਾਂ ਦੇ 도ੜਾਂ ਨੂੰ ਪਸ਼ੂਆਂ ਦੀ 도ੜਾਂ ਦੇ ਵਾਸਤੇ ਅ ਦਾਖੇ ਹਲਕੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸ਼ਾਇਦ 50 ਹਜ਼ਾਰ ਆਦਮੀ ਪਹੁੰਚਿਆ ਅਖੇ ਜਿਹੜੀਆਂ ਪਸ਼ੂਆਂ ਦੀਆਂ ਤੇ ਬਲਦਾਂ ਦੀਆਂ 도ੜਾਂ ਹੁੰਨੀਆਂ ਸੀ ਉਹ ਹੋਣੀਆਂ ਚਾਹੀਦੀਆਂ 50 ਹਜ਼ਾਰ ਆਦਮੀ ਉਸ ਗੱਲ ਵਾਸਤੇ ਪਹੁੰਚਿਆ ਤੇ ਇਹ ਤਾਂ ਸਾਡੀ ਐਗਜ਼ਿਸਟੈਂਸ ਹੈ ਇਹ ਸਾਡੀ ਹੋਣ ਦਾ ਸਵਾਲ ਹੈ ਸਾਡੇ ਭਵਿੱਖ ਦਾ ਸਵਾਲ ਹੈ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ ਬੇਟੀਆਂ ਜਿਹੜਾ ਆ ਆ ਬੱਚੀ ਸੀ ਨਾਲ ਉਦੋਂ ਜਿਹੜੀ ਕਹਿ ਰਹੀ ਸੀ ਉਦੋਂ ਜਿਸ ਨੇ ਬਿਆਨ ਦਿੱਤਾ ਆਪਣੇ ਭਰਾ ਦੇ ਹੱਕ ਵਿੱਚ ਆ ਆ ਦੇਖ ਲਓ ਤੁਸੀਂ ਇਹਨਾਂ ਦੀ ਇਹਨਾਂ ਦੀ ਐਗਜ਼ਿਸਟੈਂਸ ਦਾ ਇਹਨਾਂ ਦੇ ਭਵਿੱਖ ਦੇ ਸਵਾਲ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਸਾਰੇ ਪੰਜਾਬ ਚ ਵਿਸ਼ਵ ਵਿੱਚ ਬੈਠੇ ਪੰਜਾਬੀਆਂ ਨੂੰ ਅਪੀਲ ਹੈ ਕਿ ਪਲੀਜ਼ ਜਿਆਦਾ ਤੋਂ ਜਿਆਦਾ ਪ੍ਰੈਸ਼ਰਾਈਜ਼ ਕਰੋ ਗਵਰਨਮੈਂਟ ਨੂੰ ਕਿ ਪੰਜਾਬ ਵਿਧਾਨ ਸਭਾ ਦਾ ਇੱਕ ਐਮਰਜੈਂਸੀ ਸੈਸ਼ਨ ਇੱਕ ਸਪੈਸ਼ਲ ਸੈਸ਼ਨ ਬੁਲਾਇਆ ਜਾਵੇ ਉਸ ਸੈਸ਼ਨ ਦੇ ਵਿੱਚ ਮੇਰਾ ਬਿੱਲ ਜਿਹੜਾ ਪ੍ਰਾਈਵੇਟ ਮੈਂਬਰਸ ਬਿੱਲ ਉਹ ਇੰਟਰੋਡਿਊਸ ਕੀਤਾ ਜਾਵੇ ਅਗਰ 117 ਮੈਂਬਰਾਂ ਨੂੰ ਤੁਸੀਂ ਸੁਣ ਲਓ ਸਾਰੇ ਜਾਣੇ ਨਾਲ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਐਮ.ਐਲ.ਏ ਪੰਜਾਬ ਦੇ ਲੋਕਾਂ ਨਾਲ ਖੜਦਾ ਵਾ ਕਿ ਪ੍ਰਵਾਸੀਆਂ ਤੇ ਗੈਰ ਪੰਜਾਬੀਆਂ ਨਾਲ ਖੜਦਾ ਇਹਦੇ ਤੇ ਬਹਿਸ ਕਰਵਾ ਦਿਓ ਅਗਰ ਸਾਡਾ ਇਹ ਬਿੱਲ ਹਾਰ ਜਾਏਗਾ ਮੈਂ ਆਪਣਾ ਇਹ ਮੰਗ ਜਿਹੜੀ ਡਿਮਾਂਡ ਹੈ ਵਾਪਸ ਲੈ ਲੂੰਗਾ ਇਹ ਮੇਰੀ ਤੁਹਾਨੂੰ ਪੁਰਜ਼ੋਰ ਅਪੀਲ ਹੈ ਫਿਰ ਮੇਰੀ ਰਿਕੁਐਸਟ ਹੈ ਕਿ ਇਸ ਮੂਵਮੈਂਟ ਨੂੰ ਇਹ ਸਾਰੀ ਗੱਲ ਨੂੰ ਆਪਾਂ ਬਿਲਕੁਲ ਕਿਸੇ ਤਰੀਕਾ ਦੇ ਮਾਰ ਧਾੜ ਚ ਨਹੀਂ ਪੈਣਾ ਕਿਸੇ ਨੂੰ ਕੋਈ ਜਸਮਾਨੀ ਨੁਕਸਾਨ ਨਹੀਂ ਪਹੁੰਚਾਉਣਾ ਅਗਰ ਕੋਈ ਕ੍ਰਿਮੀਨਲ ਗੈਰ ਪੰਜਾਬੀ ਜਾਂ ਪ੍ਰਵਾਸੀ ਕ੍ਰਿਮੀਨਲ ਐਕਟੀਵਿਟੀਜ਼ ਕਰਦੇ ਉਹਨੂੰ ਪੁਲਿਸ ਨੂੰ ਹੈਂਡਓਵਰ ਕਰੋ ਉਹ ਉਹਨੂੰ ਕਰਨਗੇ ਬੰਦੀ ਸਜ਼ਾ ਦੇਣਗੇ ਲੇਕਿਨ ਆਪਾਂ ਆਪਣੇ ਹੱਥਾਂ ਵਿੱਚ ਕਾਨੂੰਨ ਲੈ ਕੇ ਕਿਸੇ ਤਰ੍ਹਾਂ ਇਸ ਪੰਜਾਬੀ ਬਨਾਮ ਗੈਰ ਪੰਜਾਬੀ ਮਸਲੇ ਨੂੰ ਕਿਸੇ ਤਰ੍ਹਾਂ ਦਾ ਆਪਾਂ ਕੋਈ ਵਾਇਲੈਂਟ ਮੀਨਸ ਅਡਾਪਟ ਨਹੀਂ ਕਰਨੇ ਇਹ ਮੈਂ ਤੁਹਾਨੂੰ ਦੁਬਾਰਾ ਦੁਬਾਰਾ ਕਹਿ ਰਿਹਾ ਹਾਂ ਕਿਉਂਕਿ ਫਿਰ ਸਰਕਾਰ ਦੇ ਹੱਥੇ ਆ ਆਜਵੇਗਾ ਇੱਕ ਬਹਾਨਾ ਕਿ ਇਹ ਤਾਂ ਜੀ ਹੁਣ ਬਹੁਤ ਜ਼ਿਆਦਾ ਮਾਰ ਧੜ ਕੇ ਉਤਰ ਗਏ ਇਸ ਕਰਕੇ ਅਸੀਂ ਇਹਨਾਂ ਨੂੰ ਦਬਾਉਣ ਵਾਸਤੇ ਫਿਰ ਆਪਣੇ ਨਾਲ ਉਹੀ ਕੁੱਟਮਾਰ ਹੋ ਵੀ ਕਿ ਜਿਹੜੀ 90 ਦੇ ਦਹਾਕੇ ਵਿੱਚ 80 ਦੇ ਦਹਾਕੇ ਵਿੱਚ ਸਿੱਖਾਂ ਦੇ ਨਾਲ ਨੌਜਵਾਨਾਂ ਨਾਲ ਜਿਹੜਾ ਸੀਗਾ ਐਸੇ ਹੀ ਆੜ ਵਿੱਚ ਉਹਨਾਂ ਦੇ ਨਾਲ ਬੜਾ ਜ਼ਬਰਦਸਤ ਤਸ਼ੱਦਦ ਕੀਤਾ ਗਿਆ ਮੈਂ ਦੋ ਕੁ ਮਿੰਟ ਇੱਕ ਮਿੰਟ ਵਾਸਤੇ ਕਹੂੰਗਾ ਅਮਨਦੀਪ ਨੂੰ ਕਿ ਜੋ ਇਹਦੇ ਨਾਲ ਬੀਤਿਆ ਇਸ ਤੋਂ ਪਹਿਲਾਂ ਕਿ ਮੈਂ ਅਮਨਦੀਪ ਨੂੰ ਮਾਈਕ ਦਵਾਂ ਇੱਕ ਛੋਟੀ ਜੀ ਹੈਲਪ ਮੇਰੇ ਵੱਲੋਂ ਬਿਲਕੁਲ ਨਾ ਮਾਤਰ ਮੈਂ ਇਹਨੂੰ ਦਵਾਂਗਾ ਔਰ ਮੈਂ ਤੁਹਾਨੂੰ ਅਪੀਲ ਕਰੂੰਗਾ ਮੈਂ ਇਹਦਾ ਨੰਬਰ ਸ਼ੇਅਰ ਕਰਤਾ ਅਮਰਦੀਪ ਦਾ ਇਹਦਾ ਨੰਬਰ ਜਿਹੜਾ ਉਹਦੇ ਤੇ ਸ਼ਾਇਦ ਕੀ ਕਹਿੰਦੇ ਆ ਕਿ ਪੇਟੀਐਮ ਦੀ ਫੈਸਿਲਿਟੀ ਆ ਤੁਸੀਂ ਦੁਨੀਆ ਭਰ ਚੋਂ ਬੈਠੇ ਥੋੜੀ ਥੋੜੀ ਮਦਦ ਇਦੀ ਜ਼ਰੂਰ ਕਰਿਓ ਤੁਸੀਂ ਇਹਨਾਂ ਦਾ ਬੱਚੀ ਪੜ ਜੂਗੀ ਪਰਿਵਾਰ ਹੋ ਜਾਊਗਾ ਨਾਲੇ ਆਪਣੀ ਸੋਲੀਡੈਰਿਟੀ ਹੁੰਦੀ ਐ ਇਸ ਗੱਲ ਨਾਲ ਤਾਂ ਮੈਂ ਹੁਣ ਅਮਰਦੀਪ ਨੂੰ ਕਹੂੰਗਾ ਕਿ ਸੰਖੇਪ ਤੌਰ ਤੇ ਦੱਸੀਂ ਕਿ ਜਿਹੜਾ ਹੋਇਆ ਉਹ ਤਾਂ ਬੇਟੇ ਹੁਣ ਸਾਰਿਆਂ ਨੂੰ ਪਤਾ ਲੱਗਿਆ ਤੁਹਾਡੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ બસ ਮੈਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਤਾਂ ਉਹਨੂੰ ਜਲਦੋਂ ਜਲਦ ਫਾਂਸੀ ਦਿੱਤੀ ਜਾਵੇ ਠੀਕ ਹੈ ਇੱਕ ਤਾਂ ਉਹਨੂੰ ਜਲਦੋਂ ਜਲਦ ਫਾਂਸੀ ਦਿੱਤੀ ਆ ਫਿਰ ਇਹ ਕਹਾਂ ਜਦੋਂ ਸਰਨੇ ਕਿਹਾ ਵੀ ਇਹ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਜੋ ਜਿਹੜਾ ਇਹ ਕਾਤਲ ਆ ਕਾਤਲ ਆ ਕਾਤਲੀ ਆ ਇਹ ਜਿਹੜਾ ਪਹਿਲਾਂ ਆਇਆ ਇੱਥੇ ਜੀ ਠੀਕ ਹੈ ਇਦਾਂ ਦਾ ਕੋਈ ਹੋਰ ਬੰਦਾ ਇੱਥੇ ਆ ਨਾ ਸਕੇ ਜੇ ਆਵੇ ਤਾਂ ਉਹਦੀ ਸਾਰੀ ਵੈਰੀਫਿਕੇਸ਼ਨ ਹੋ ਕੇ ਫਿਰ ਆਵੇ ਇੱਥੇ ਜੀ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਹਲੇ ਕੁਛ ਕਹਿਣਾ ਤੇ ਬਹੁਤ ਥੀ ਹੋ ਗਿਆ ਸੁਪਰ ਅਬ ਲੋਕੀ ਮੰਗਦੇ ਇਨਸਾਫ ਮੰਗਦੇ ਆ ਫੜ ਲਾ ਮਾਈ ਆਪਣੇ ਮੂੰਹ ਦੇ ਲੱਗੇ ਲੱਗੇ ਬੋਲਦੇ ਜੋ ਕਹਿਣਾ ਮੈਂ ਮੈਂ ਬਸ ਸਹੀ ਕਰਨੀ ਉਹਨੂੰ ਸਾਹਮਣੇ ਲਿਆ ਕੇ ਇਹੀ ਪੁੱਛਣਾ ਵੀ ਉਹਦਾ ਕੇਕ ਰੂਸ ਜਿਹੜਾ ਤੂੰ ਮਾਰਿਆ ਉਹਨੂੰ ਬਸ ਉਸ ਤੋਂ ਬਾਅਦ ਫਾਂਸੀ ਦਿੱਤੀ ਜਾਵੇ ਮੈਂ ਇਹੀ ਮੰਗ ਕਰਦੀ ਆ ਸਰਕਾਰ ਤੋਂ ਤੁਸੀਂ ਹੁਣ ਸੁਣ ਲਿਆ तकरीबन ਪੇਰੈਂਟਸ ਬੱਚੇ ਇਨਸਾਫ ਚਾਹੁੰਦੇ ਨੇ ਇਹ ਇੱਕ ਫੈਮਿਲੀ ਦੇ ਇਨਸਾਫ ਦੀ ਗੱਲ ਤੇ ਸਾਡੇ ਪੰਜਾਬ ਦੇ ਵਿੱਚ 3 ਕਰੋੜ ਆਬਾਦੀ ਆ ਆਪਾਂ ਕਿਹਨੂੰ ਕਿਹਨੂੰ ਪ੍ਰੋਟੈਕਟ ਕਰਾਂਗੇ ਕਿੱਥੇ ਕਿੱਥੇ ਤੁਸੀਂ ਪੇਰਾ ਦਿਓਗੇ ਇੱਕੋ ਹੀ ਇੱਕ ਹੱਲ ਹੈ ਕਿ ਅਗਰ ਆਪਾਂ ਸਾਰੇ ਪੰਜਾਬ ਦੇ ਲੋਕੀ ਮਿਲ ਕੇ ਆਪਣੇ ਆਪਣੇ ਕੰਸਰਨਡ ਐਮ ਐਲ ਏ ਦੇ ਉੱਤੇ ਪ੍ਰੈਸ਼ਰ ਪਾ ਕੇ ਇਹ ਲਾਅ ਇੰਟਰੋਡਿਊਸ ਹੋ ਜਾਵੇ ਕਾਨੂੰਨ ਬਣ ਜਾਵੇ ਤਾਂ ਫਿਰ ਮੈਂ ਸਮਝੂਗਾ ਕਿ ਕਾਫੀ ਹੱਦ ਤੱਕ ਕ੍ਰਾਈਮ ਕੰਟਰੋਲ ਹੋਵੇਗਾ ਕਾਫੀ ਹੱਦ ਤੱਕ ਬੇਲੋੜੀ ਜਿਹੜਾ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ ਸਾਡੀ ਡੈਮੋਗ੍ਰਾਫੀ ਡੈਮੋਗ੍ਰਾਫਿਕ ਸਿਚੁਏਸ਼ਨ ਸਾਡੀ ਆਬਾਦੀ ਦਾ ਸੰਤੁਲਨ ਇਹਦੇ ਨਾਲ ਬਹੁਤ ਹੱਦ ਤੱਕ ਬਚਣ ਵੱਲ ਨੂੰ ਜਾਵੇਗਾ ਔਰ ਮੈਂ ਜਿੰਨੇ ਵੀ ਤੁਸੀਂ ਮੇਰੇ ਨਾਲ ਇਸ ਵਕਤ ਜੁੜੇ ਹੋ ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ ਇਹਨੂੰ ਮੈਕਸਿਮਮ ਸ਼ੇਅਰ ਕਰਨਾ ਔਰ ਅਗਰ ਹੋ ਸਕੇ ਤਾਂ ਇਹਨਾਂ ਦੀ ਬੰਦ ਦੀ ਥੋੜੀ ਮਾਲੀ ਅਮਦਦ ਵੀ ਜ਼ਰੂਰ ਕਰ ਦੇਣਾ ਮੈਂ ਤੁਹਾਡਾ ਅੱਜ ਦੇ ਇਸ ਵਿਸ਼ੇਸ਼ ਲਾਈਵ ਵਿੱਚ ਜੁੜਨ ਲਈ ਜਿਹੜਾ ਕਿ ਸਾਡੇ ਪੰਜਾਬ ਦਾ ਇੱਕ ਬਹੁਤ ਸਾਂਝਾ ਔਰ ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਉਹਦੇ ਤੇ ਤੁਹਾਨੂੰ ਸਾਰਿਆਂ ਨੂੰ ਫਿਰ ਅਪੀਲ ਕਰੂੰਗਾ ਕਿ ਜਿਆਦਾ ਤੋਂ ਜਿਆਦਾ ਆਪਣੇ ਇਲੈਕਟਿਡ ਰਿਪ੍ਰੈਜ਼ੈਂਟੇਟਿਵਸ ਦੇ ਉਹਨਾਂ ਦੇ ਜਾ ਕੇ ਪ੍ਰੈਸ਼ਰ ਪਾਓ ਨਹਿਤਾ ਸਾਡੀਆਂ ਵੋਟਾਂ ਵੀ ਉੱਡ ਜਾਣਗੀਆਂ ਸਾਡੀ ਆਬਾਦੀ ਵੀ ਉੱਡ ਚਾਏਗੀ ਸਾਡੀਆਂ ਸੱਭਿਆਚਾਰ ਸਾਡਾ ਸਭ ਕੁਝ ਅਲਟੀਮੇਟਲੀ ਖਤਰੇ 'ਚ ਹੈ ਔਰ ਜਿਹੜਾ ਸਰਕਾਰ ਇਹ ਦਲੀਲ ਦਿੰਦੀ ਕਿ ਸਾਡੇ ਬੱਚੇ ਜਾ ਕੇ ਦੂਜੀ ਸੂਬਿਆਂ 'ਚ ਕੰਮ ਕਰਦੇ ਨੇ ਇਹ ਯਾਦ ਰੱਖੇ ਕਿ ਉਹ ਕੰਮ ਕਰਦੇ ਨੇ ਤਾਂ ਸ਼ਰਤਾ ਪੂਰੀਆਂ ਕਰਕੇ ਜਾਂਦੇ ਨੇ ਬਿਲਕੁਲ ਉਸੇ ਤਰ੍ਹਾਂ ਦਾ ਇੱਕ ਸਿੰਪਲ ਸ਼ਰਤ ਮੰਗਦੇ ਆ ਔਰ ਲਾਸਟ ਮੈਂ ਗੱਲ ਕਹੂੰਗਾ ਹੁਣ ਜਿਹੜੀ ਆਬਾਦੀ ਇੱਥੇ ਵੱਸ ਚੁੱਕੀ ਆ ਗੈਰ ਪੰਜਾਬੀਆਂ ਦੇ ਔਰ ਜਿਹੜੇ ਪੀਸਫੁੱਲ ਨੇ ਤਰੀਕੇ ਨਾਲ ਲੋਕ ਵਪਾਰ ਕਰਦੇ ਇਹ ਬਿੱਲ ਉਹਨਾਂ ਤੇ ਲਾਗੂ ਨਹੀਂ ਹੋਵੇਗਾ ਇਹ ਬਿੱਲ ਰੈਟਰੋਸਪੈਕਟਿਵਲੀ ਯਾਨੀ ਕਿ ਪਿਛਲੀ ਡੇਟ ਤੋਂ ਲਾਗੂ ਨਹੀਂ ਕੀਤਾ ਜਾਵੇਗਾ ਇਹ ਮੇਰਾ ਤੁਹਾਨੂੰ ਭਰੋਸਾ ਕਹਿ ਲਓ ਮੈਂ ਆਪ ਗੱਲ ਕਹੂੰਗਾ ਵਿਧਾਨ ਸਭਾ ਦੇ ਵਿੱਚ ਜਦੋਂ ਕੋਈ ਇਹ ਮੌਕਾ ਮਿਲੇਗਾ ਔਰ ਇਹ ਬਿੱਲ ਆਪਾਂ ਜਿੱਦਣ ਜਿਹੜੀ ਡੇਟ ਤੋਂ ਲਾਗੂ ਹੋਵੇਗਾ ਉਸ ਤੋਂ ਬਾਅਦ ਜਿਹੜਾ ਪ੍ਰਵਾਸ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਆ ਰਿਹਾ ਉਹਨੂੰ ਰੋਕਣ ਵਿੱਚ ਕੰਮ ਆਊਗਾ ਔਰ ਗੁਜਰਾਤ ਵਿੱਚ ਮੇਰੇ ਵੀਰੋ ਪ੍ਰਾਈਮ ਮਿਨਿਸਟਰ ਸਾਹਿਬ ਨੇ ਬਿਹਾਰ ਦੀ ਰੈਲੀ ਵਿੱਚ 2024 ਦੀ ਲੋਕ ਸਭਾ ਇਲੈਕਸ਼ਨ 'ਚ ਕਿਹਾ ਸੀ ਜਾ ਕੇ ਕਿ ਕਾਂਗਰਸ ਪੰਜਾਬ ਮੇਂ ਕਾਂਗਰਸ ਕਾ ਲੀਡਰ ਇਹ ਬੋਲ ਰਹਾ ਹੈ ਕਿ ਹਮ ਬਿਹਾਰੀਓਂ ਕੋ ਪੰਜਾਬ ਮੇ ਨਹੀਂ ਆਨੇ ਦੇਂਗੇ ਉਹ ਭੁੱਲ ਰਹੇ ਸੀਗੇ ਕਿ ਜਦੋਂ ਉਹ ਗੱਲ ਕਰ ਰਹੇ ਸੀ ਬਿਹਾਰ ਦੇ ਵਿੱਚ ਰੈਲੀ 'ਚ ਉਹਨਾਂ ਦੀ ਆਪਣੀ ਸਟੇਟ ਗੁਜਰਾਤ ਵਿੱਚ ਲੋ ਬਣਿਆ ਹੋਇਆ ਕਿ ਕੋਈ ਵੀ ਗੈਰ ਗੁਜਰਾਤੀ ਪੰਜਾਬ ਗੁਜਰਾਤ ਵਿੱਚ ਜ਼ਮੀਨ ਨਹੀਂ ਲੈ ਸਕਦਾ ਵੋਟਰ ਨਹੀਂ ਬਣ ਸਕਦਾ ਨੌਕਰੀ ਨਹੀਂ ਕਰ ਸਕਦਾ ਇੱਥੇ ਹੀ ਬਸ ਨਹੀਂ ਸਾਡੇ ਪੰਜਾਬ ਦੇ ਹਜ਼ਾਰਾਂ ਸਿੱਖ ਪਰਿਵਾਰ ਉਸ ਵਕਤ ਦੇ ਪ੍ਰਾਈਮ ਮਿਨਿਸਟਰ ਲਾਲ ਬਹਾਦਰ ਸ਼ਾਸਤਰੀ ਪੋਸਟ ਇੰਡੀਪੈਂਡੈਂਸ ਕੱਚ ਦੇ ਜੰਗਲਾਂ ਨੂੰ ਆਬਾਦ ਕਰਾਉਣ ਵਾਸਤੇ ਲੈ ਕੇ ਗਏ ਸੀਗੇ ਜਿਹੜੀ ਜ਼ਮੀਨ ਧਰਤੀ ਆਬਾਦ ਕੀਤੀ ਕਈ ਪੁਸ਼ਤਾਵਾਂ ਨੇ ਉਹਦੇ ਤੇ ਮਿਹਨਤ ਕੀਤੀ ਇਹਨਾਂ ਨੇ ਸਿਰਫ ਉਹ ਬਿਲ ਨਹੀਂ ਬਣਾਇਆ ਕਿ ਗੈਰ ਪੰਜਾਬੀ ਨਾ ਆਉਣ ਉਹਨਾਂ ਨੇ ਕੱਚ ਦੇ ਲੋਕਾਂ ਦੀ ਮਲਕੀਅਤ ਰੱਦ ਕਰ ਦਿੱਤੀ ਆ ਹੁਣ ਅੱਜ ਤੋਂ 7-8 ਸਾਲ ਪਹਿਲਾਂ ਅੱਜ ਉਹ ਕੱਚ ਦੇ ਸਿੱਖ ਪਰਿਵਾਰ ਕਿਸਾਨ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਉਹਨਾਂ ਦਾ ਭਵਿੱਖ ਲਟਕ ਰਿਹਾ ਵਾ ਪਤਾ ਨਹੀਂ ਉਹਨਾਂ ਨੇ ਮਲਕੀਅਤ ਮਿਲਣੀ ਕਿ ਨਹੀਂ ਮਿਲਣੀ ਤੋਂ ਜਿਹੜੇ ਸਾਨੂੰ ਸਬਕ ਸਿਖਾ ਰਹੇ ਨੇ ਕਹਿ ਰਹੇ ਨੇ ਉਹ ਗੱਲ ਅਹਿਸਾਸ ਤੇ ਯਾਦ ਰੱਖਣ ਕਿ ਇਹ ਸਾਰੇ ਲਾਜ਼ ਇਹਨਾਂ ਦੀਆਂ ਸਾਰੀਆਂ ਸਟੇਟਾਂ ਚ ਗੁਜਰਾਤ, ਰਾਜਸਥਾਨ, ਹਿਮਾਚਲ ਪ੍ਰਦੇਸ਼, ਲੇਟੇਸਟ ਉਤਰਾਖੰਡ ਔਰ ਬਹੁਤ ਸਾਰੀਆਂ ਹੋਰ ਸਟੇਟਸ ਵੀ ਨਾਰਥ-ਈਸਟ ਦੀਆਂ ਜਿੱਥੇ ਉਹਨਾਂ ਨੂੰ ਆਪਣੀ ਪਛਾਣ, ਆਪਣੀ ਜ਼ੁਬਾਨ, ਆਪਣਾ ਸੱਭਿਆਚਾਰ ਬਚਾਉਣ ਵਾਸਤੇ ਇਹ ਰਾਈਟ ਦਿੱਤਾ ਗਿਆ ਵਾ। ਅਗਰ ਸਾਰਿਆਂ ਨੂੰ ਰਾਈਟ ਮਿਲ ਸਕਦਾ ਤੇ ਪੰਜਾਬ ਨੂੰ ਇਹ ਰਾਈਟ ਕਿਉਂ ਨਹੀਂ ਮਿਲ ਰਹਾ? ਇਹ ਵੱਡਾ ਸਵਾਲ ਤੁਹਾਡੀ ਕਚਹਿਰੀ ਵਿੱਚ ਛੁੱਟ ਕੇ ਜਾ ਰਿਹਾ ਔਰ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਹਦੇ ਤੇ ਜਿਆਦਾ ਤੋਂ ਜਿਆਦਾ ਪੇਰਾ ਦਿਓ ਔਰ ਇਸ ਨੂੰ ਇੱਕ ਪਬਲਿਕ ਓਪੀਨੀਅਨ ਦੇ ਤਰ੍ਹਾਂ ਬਿਲਡ ਕਰਕੇ ਇੰਨਾ ਪ੍ਰੈਸ਼ਰ ਪੈਜੇ ਕਿ ਭਗਵਾਨਪਾਨ ਇਮੀਡੀਏਟਲੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉਹਨੂੰ ਕਹਿਣਾ ਪਵੇ ਕਿ ਅਸੀਂ ਲਾ ਹਿਮਾਚਲ ਗੁਜਰਾਤ ਰਾਜਸਥਾਨ ਦੀ ਔਰ ਉਤਰਾਖੰਡ ਦੀ ਤਰਜ਼ ਤੇ ਕਾਨੂੰਨ ਬਣਾਓ